ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ BDPO ਦਫ਼ਤਰ ਦੇ ਵਿੱਚ, ਜਿੱਥੇ ਅੱਜ ਪੂਰੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਸਰਪੰਚੀ ਚੋਣਾਂ ਦੇ ਮੱਦੇਨਜ਼ਰ ਅੱਜ ਇੱਥੇ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਵੀ ਕੀਤੇ ਜਾ ਰਹੇ ਨੇ ਤੇ ਐਨਓਸੀਆਂ ਵੀ ਜਿਹੜੀਆਂ ਇੱਥੋਂ ਮਿਲ ਰਹੀਆਂ ਨੇ, ਜਿਨ੍ਹਾਂ ਨੇ ਪਹਿਲਾਂ ਤੋਂ ਹੀ ਜਿਹੜੇ ਫਾਰਮ ਭਰੇ ਨੇ। ਤਾਂ ਸਾਡੇ ਨਾਲ ਸਾਬਕਾ ਸਰਪੰਚ ਝੁੱਗੇ ਜਵਾਹਰ ਸਿੰਘ ਵਾਲਾ ਤੋਂ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਸਰਦਾਰ ਜੋਗਾ ਸਿੰਘ ਭੋਡੀਪੁਰ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਪ੍ਰਬੰਧ ਕਿਹੋ ਜਿਹੇ ਨੇ ਤੇ ਕੀ ਇਹ ਜਿਹੜਾ ਮਾਹੌਲ ਆ ਜਿਹੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੱਲ ਰਿਹਾ। ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਬੋਪਾਰਾਏ ਸਾਹਿਬ।
ਸਰਪੰਚ ਸਾਹਿਬ, ਅੱਜ ਜੋ ਇੱਥੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਤੇ ਐਨਓਸੀਆਂ ਵੀ ਮਿਲ ਰਹੀਆਂ ਨੇ ਲੋਕਾਂ ਨੂੰ ਜਿਨ੍ਹਾਂ ਦੇ ਵੱਲੋਂ ਪਹਿਲਾਂ ਭਰੇ ਗਏ ਨੇ।
ਹਾਂਜੀ।
ਮਾਹੌਲ ਕਿਸ ਤਰ੍ਹਾਂ ਦਾ ਇੱਥੇ? ਕੋਈ ਲੜਾਈ ਝਗੜੇ ਤੋਂ ਤਾਂ ਨਹੀਂ ਕੋਈ ਉਹੋ ਜਿਹਾ ਮਸਲਾ?
ਨਹੀਂ ਬੋਪਾਰਾਏ ਸਾਹਿਬ, ਅੱਜ ਅਸੀਂ ਸਵੇਰ ਦੇ 10 ਵਜੇ ਦੇ ਇੱਥੇ ਆਏ ਹਾਂ। ਅੱਜ ਵਧੀਆ ਪੁਖਤਾ ਪ੍ਰਬੰਧ ਜਿਹੜੇ ਕਿ ਇਹ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਜਿਹੜਾ ਵੀ ਕੋਈ ਕੰਮ ਆਪਣਾ ਐਨਓਸੀ ਵਗੈਰਾ ਜਾਂ ਕੋਈ ਕਾਗਜ਼ ਪੱਤਰਾਂ ਦਾ ਲੈ ਕੇ ਆ ਰਿਹਾ, ਅੱਜ ਵਧੀਆ ਸ਼ਾਂਤੀਪੂਰਵਕ ਚੱਲ ਰਹੇ ਨੇ ਔਰ ਵਧੀਆ ਅਫਸਰ ਵੀ ਜਿਹੜਾ ਸਹਿਯੋਗ ਦੇ ਰਹੇ ਨੇ।
ਕੱਲ੍ਹ ਦੇ ਨਾਲੋਂ ਪੁਲਿਸ ਪ੍ਰਸ਼ਾਸਨ ਵੀ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ।
ਬਿਲਕੁਲ, ਅੱਜ ਪ੍ਰਸ਼ਾਸਨ ਜਿਹੜਾ ਕਿ ਤੁਸੀਂ ਵੀ ਵੇਖ ਰਹੇ ਹੋ ਵੱਧ ਲੱਗਿਆ ਹੈ ਔਰ ਕੱਲ੍ਹ ਥੋੜ੍ਹੀ ਜਿਹੀ ਚਲੋ ਇਹਨਾਂ ਤੋਂ ਸ਼ਾਇਦ ਹੋਈ ਹੈ ਕਮੀ ਸੀ, ਉਹ ਥੋੜ੍ਹੀ ਜਿਹੀ ਇਹਨਾਂ 'ਚ ਸਾਡੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੀ, ਉਹਨਾਂ ਨਾਲ ਤੇ ਐਮਐਲਏ ਸਾਹਿਬ ਦੀ ਵਿਚਾਰ ਤਕਰਾਰ ਹੋਈ ਸੀ ਇਹਨਾਂ ਦੇ ਵਿੱਚ, ਪਰ ਚਲੋ ਐਮਐਲਏ ਸਾਹਿਬ ਵੀ ਸਿਆਣੇ ਸੀ, ਉਹਨਾਂ ਨੇ ਸੌਰਟ ਆਊਟ ਕਰਾਤਾ, ਆਪਣੇ ਬੰਦਿਆਂ ਨੂੰ ਵੀ ਉਹਨਾਂ ਨੇ ਝਿੜਕਿਆ, ਉਹ ਗੱਲ ਵਾਜਬ ਹੈ, ਸਾਰਿਆਂ ਨੇ ਦੇਖਿਆ ਸੀ, ਪਰ ਉਹ ਸੈਟੀਸਫਾਈ ਹੋ ਗਿਆ ਸੀ। ਅੱਜ ਵਧੀਆ ਚੱਲ ਰਿਹਾ ਕੰਮ। ਤੇ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਹੋਰ ਜ਼ਰੂਰ ਬੇਨਤੀ ਐਮਐਲਏ ਸਾਹਿਬ ਔਰ ਸਰਕਾਰ ਨੂੰ ਕਰਨੀ ਚਾਹੁੰਦਾ, ਜਿਵੇਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਚੁੱਕੀ ਹੈ, ਸਰਬਸੰਮਤੀ ਵਾਲਿਆਂ ਨੂੰ ਤਾਂ ਬਿਲਕੁਲ ਪਹਿਲਾਂ ਇਹਨਾਂ ਨੂੰ ਐਨਓਸੀ ਦੇ ਕੇ ਤੋਰ ਦੇਣਾ ਚਾਹੀਦਾ। ਇਹ ਮੇਰੀ ਥੋੜ੍ਹੀ ਜਿਹੀ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਕਿ ਸਾਨੂੰ ਐਨਓਸੀਆਂ ਜਿਹੜੀਆਂ ਕੋਈ ਵੀ ਜਿਨ੍ਹਾਂ ਦੀਆਂ ਵੀ ਸਰਬਸੰਮਤੀਆਂ ਹੋਈਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦੇ ਕੇ ਤੋਰਨਾ ਚਾਹੀਦਾ ਹੈ।
ਜਿਹੜੇ ਪਿਛਲੇ ਸਮਿਆਂ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਂਦੇ ਸੀ ਤੇ ਉਦੋਂ ਮਾਹੌਲ ਹੁੰਦਾ ਸੀ ਪਿਛਲੀਆਂ ਸਰਕਾਰਾਂ ਵੇਲੇ ਐਨਓਸੀ ਮਿਲਣ ਦਾ, ਤੇ ਅੱਜ ਦੀ ਜਿਵੇਂ ਅੱਜ ਲਾਈਨਾਂ ਦੇ ਵਿੱਚ ਲੋਕ ਲੱਗੇ ਨੇ, ਐਨਓਸੀਆਂ ਮਿਲ ਰਹੀਆਂ, ਕਿੰਨਾ ਕੁ ਫਰਕ ਹੈ?
ਨਹੀਂ, ਫਰਕ ਦੇਖੋ, ਫਰਕ ਤਾਂ ਹੈਗਾ ਹੈ। ਵੇਖੋ, ਪਹਿਲਾਂ ਮੈਂ 10 ਸਾਲ ਲਗਾਤਾਰ ਸਾਨੂੰ ਪਿੰਡ ਨੇ ਮੌਕਾ ਦਿੱਤਾ ਸੀ ਔਰ ਅਸੀਂ ਇਲੈਕਸ਼ਨ ਲੜਿਆ ਸੀਗਾ ਤੇ ਉਸ ਟਾਈਮ ਵੈਸੇ ਛੇਤੀ ਐਨਓਸੀ ਮਿਲ ਜਾਂਦੀ ਸੀ, ਐਸੀ ਗੱਲ ਨਹੀਂ, ਪਰ ਚਲੋ ਕੱਲ੍ਹ ਥੋੜ੍ਹੀ ਜਿਹੀ ਕਮੀ ਸੀ। ਵੇਖੋ, ਇੰਨੇ ਵੱਡੇ ਕੰਮ ਦੇ ਵਿੱਚ ਛੋਟੀ ਮੋਟੀ ਕਮੀ ਰਹਿ ਜਾਂਦੀ ਆ, ਆਪਾਂ ਉਹਨੂੰ ਵਾਰ-ਵਾਰ ਵੀ ਨਹੀਂ ਵੈਸੇ ਕਹਿਣਾ ਚਾਹੀਦਾ। ਠੀਕ ਹੈ, ਕੰਮ ਅੱਜ ਵਧੀਆ ਚੱਲ ਰਿਹਾ, ਜਿੰਨਾ ਕੁ ਹੋ ਸਕਦਾ ਹੈ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ।
ਸਰਪੰਚ ਸਾਹਿਬ, ਅੱਗੇ ਅਸੀਂ ਇੱਥੇ ਖੜ੍ਹੇ ਸੀਗੇ, ਕੁਦਰਤੀ ਗੱਲਾਂ ਕਰ ਰਹੇ ਸੀ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਸਾਨੂੰ ਕਹਿ ਰਹੇ ਸੀ ਕਿ ਜਿਹੜਾ ਇਲੈਕਸ਼ਨ ਹੈ ਇਹ ਇੱਕ ਕੈਂਸਲ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਨਹੀਂ, ਵੇਖੋ, ਸਰਕਾਰ ਨੇ ਜੋ ਫੈਸਲਾ ਕੀਤਾ ਹੈ, ਮੈਂ ਤਾਂ ਨਹੀਂ ਮੰਨਦਾ ਵੀ ਕੈਂਸਲ ਹੋ ਸਕਦਾ, ਪਰ ਚਲੋ ਪ੍ਰਧਾਨ ਜੀ ਸਾਡੇ ਤੋਂ ਸਿਆਣੇ ਨੇ, ਸੂਝਵਾਨ ਨੇ, ਵੱਡੇ ਨੇ, ਇਹਨਾਂ ਨੂੰ ਪਤਾ ਹੈ, ਹੋ ਸਕਦਾ ਕੋਈ ਕਿਸੇ ਸੋਰਸ ਰਾਹੀਂ ਇਹਨਾਂ ਨੂੰ ਪਤਾ ਲੱਗਿਆ ਹੋਵੇ, ਪੋਸਟਪੋਨ ਹੋ ਵੀ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਪਰ ਮੈਂ ਇਸ ਬਾਰੇ ਵੈਸੇ ਕੋਈ ਆਪਣਾ ਵਿਚਾਰ ਨਹੀਂ ਦੇਣਾ ਚਾਹੁੰਦਾ।
ਤੁਹਾਡੇ ਪਿੰਡ ਸਰਬਸੰਮਤੀ ਹੋਈ ਹੈ।
ਬਿਲਕੁਲ।
ਪਹਿਲਾਂ ਤੁਸੀਂ ਸਰਪੰਚ ਸੀ ਤੇ ਹੁਣ ਤੁਸੀਂ ਇੱਕ ਹੋਰ ਜਵਾਨ ਨੂੰ ਜਿਹੜਾ ਫੌਜ ਦੇ ਵਿੱਚੋਂ ਨੌਕਰੀ ਕਰਕੇ ਰਿਟਾਇਰਮੈਂਟ ਹੋ ਕੇ ਘਰੇ ਆਇਆ, ਉਹਨੂੰ ਸਰਪੰਚ ਬਣਾਇਆ।
ਹਾਂਜੀ, ਹਾਂਜੀ।
ਕੀ ਲੱਗਦਾ ਇਸ ਵਾਰ ਨਵੇਂ ਸਰਪੰਚ ਬਣਾਉਣੇ ਚਾਹੀਦੇ ਨੇ?
ਬਿਲਕੁਲ ਜੀ, ਦੇਖੋ, ਲੋਕਤੰਤਰ ਦੇ ਵਿੱਚ ਕੀ ਹੁੰਦਾ ਹੈ ਕਿ ਲੋਕਾਂ ਦੀ ਜਿੱਤ ਹੁੰਦੀ ਹੈ। ਜੇ ਲੋਕਾਂ ਨੇ ਅੱਜ ਸਾਡੇ ਪਿੰਡ ਰਿਟਾਇਰ ਨੌਜਵਾਨ ਫੌਜੀ ਸ਼ਿੰਦਰਪਾਲ ਸਿੰਘ ਜੀ, ਸਾਡੇ ਸਤਿਕਾਰਯੋਗ, ਮੇਰੇ ਤਾਂ ਵੈਸੇ ਵੀ ਬੜੇ ਕਰੀਬੀ ਭਰਾ ਨੇ ਮੇਰੇ, ਜੇ ਉਹ ਬਣ ਗਏ ਤਾਂ ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ ਆਪਣੇ ਨਾਲੋਂ ਵੱਧ ਖੁਸ਼ੀ ਹੈ। ਜਦੋਂ ਮੈਂ ਸਰਪੰਚ ਬਣਿਆ ਸੀ, ਉਹਨਾਂ ਨੇ ਵੀ ਮੇਰਾ ਸਹਿਯੋਗ ਕਰਿਆ ਸੀ। ਅੱਜ ਸਾਡੇ ਸਮੁੱਚੇ ਪਿੰਡ ਨੇ ਸਰਬਸੰਮਤੀ ਕੀਤੀ ਹੈ, ਅਸੀਂ ਬਹੁਤ ਖੁਸ਼ ਹਾਂ, ਉਸ ਸਮੁੱਚੀ ਪੰਚਾਇਤ ਤੇ ਹੀ ਬੜੇ ਖੁਸ਼ ਹਾਂ।
ਅੱਜ ਜੋ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇੱਥੇ ਪ੍ਰਬੰਧ ਕੀਤੇ ਗਏ ਨੇ, ਸੰਤੁਸ਼ਟ ਹੋ ਉਹਨਾਂ ਤੋਂ?
ਨਹੀਂ, ਬਿਲਕੁਲ ਅੱਜ ਸੰਤੁਸ਼ਟ ਹੈ, ਅੱਜ ਠੀਕ ਕੰਮ ਚੱਲ ਰਿਹਾ। ਬਾਕੀ ਸਾਰੀ ਜਨਤਾ ਖੜੀ ਏ, ਇਹਨਾਂ ਤੋਂ ਹੀ ਵਿਚਾਰ ਲੈ ਲਓ, ਕਿਉਂਕਿ ਮੈਂ ਸਾਰਾ ਇਕੱਲਾ ਜਣਾ ਵਿਚਾਰ ਦਿੱਤੀ ਜਾਂਦਾ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਐਵੇਂ ਅਸੀਂ ਜਿਹੜੀ ਗੱਲ ਠੋਕ ਵਜਾ ਕੇ ਕਹਿੰਦੇ ਆ। ਪਰ ਚਲੋ ਐਮਐਲਏ ਸਾਹਿਬ ਨੇ ਵਧੀਆ ਅੱਜ ਪ੍ਰਬੰਧ ਜਿਹੜੇ ਚੰਗੇ ਕਰਾਏ ਨੇ, ਆਪਾਂ ਉਹਦੇ ਤੋਂ ਵੀ ਇਨਕਾਰੀ ਨਹੀਂ ਕਰਨੀ ਚਾਹੀਦੀ। ਭਾਵੇਂ ਵੇਖੋ ਉਲਟ ਪਾਰਟੀਆਂ ਦੇ ਹੋ ਕੇ ਐਵੇਂ ਗਲਤ ਬਿਆਨ ਦਿੱਤੀ, ਉਹਦੇ 'ਚ ਵੀ ਗੱਲ ਨਹੀਂ ਬਣਦੀ। ਕੱਲ ਜ਼ਰੂਰ ਸਾਡੇ ਪ੍ਰਧਾਨ ਸਾਹਿਬ ਨਾਲ ਇਹਨਾਂ ਦਾ ਤਕਰਾਰ ਹੋਇਆ ਸੀ, ਪਰ ਐਮਐਲਏ ਸਾਹਿਬ ਨੇ ਭਰੀ ਸਭਾ ਦੇ ਵਿੱਚ ਜਿਹੜਾ ਆਪਣੇ ਬੰਦਿਆਂ ਨੂੰ ਵੀ ਝਿੜਕਿਆ ਕਿ ਕਾਕਾ ਐ ਨਹੀਂ ਚੱਲਦਾ ਕੰਮ, ਸ਼ਾਂਤੀਪੂਰਵਕ ਜਿਹੜਾ ਕਿ ਇਲੈਕਸ਼ਨ ਜਿਹੜੇ ਹੋ ਲੈਣ ਦੇਣੇ ਚਾਹੀਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।
ਤਾਂ ਸਾਡੇ ਨਾਲ ਹੁਣ ਕਿਸਾਨ ਯੂਨੀਅਨ ਦੇ ਪ੍ਰਧਾਨ ਜੋਗਾ ਸਿੰਘ ਭੋਡੀਪੁਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਕੁਝ ਸਮਾਂ ਪਹਿਲਾਂ ਇਹਨਾਂ ਦੇ ਵੱਲੋਂ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਚੈਨਲ ਤੇ।
ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਮੈਂ SG news ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਕਵਰੇਜ ਕੀਤੀ ਹੈ।
ਪ੍ਰਧਾਨ ਜੀ, ਅੱਜ ਪਹੁੰਚੇ ਹੋ, ਕੋਈ ਫਾਰਮ ਭਰਨ ਆਏ ਹੋ ਕਿ ਜਾਂ ਵੈਸੇ ਜਾਇਜ਼ਾ ਲੈਣ ਆਏ ਹੋ? ਪ੍ਰਧਾਨ
ਦੇਖੋ ਜੀ, ਮੈਨੂੰ ਪਤਾ ਲੱਗਿਆ ਸੀਗਾ ਕਿ ਧੱਕਾ ਬਹੁਤ ਹੋ ਰਿਹਾ ਹੈ, ਪਰ ਜਲਾਲਾਬਾਦ ਹਲਕੇ ਦੇ ਵਿੱਚ ਮੈਂ ਵੇਖਿਆ ਹੈ, ਬਹੁਤ ਸ਼ਾਂਤੀਪੂਰਵਕ ਹੈ, ਸਹੀ ਚੱਲ ਰਿਹਾ ਹੈ।
ਸਹੀ ਚੱਲ ਰਿਹਾ।
ਇੱਥੇ ਕੋਈ ਰੁਕਾਵਟ ਨਹੀਂ ਹੈ, ਚੁੱਲ੍ਹਾ ਟੈਕਸ ਬਹੁਤ ਵਧੀਆ ਚੱਲ ਰਹੇ ਨੇ, ਜਿਸ ਤਰ੍ਹਾਂ ਦੀ ਕੋਈ ਫਾਈਲ ਦੀ ਲੋੜ ਹੈ ਤਕਰੀਬਨ ਸਹੀ ਚੱਲ ਰਿਹਾ ਹੈ। ਜਿਸ ਤਰ੍ਹਾਂ ਹਲਕਾ ਜਲਾਲਾਬਾਦ ਦੇ ਵਿੱਚ ਗੋਲਡੀ ਕੰਬੋਜ, ਇਹ ਵੀ ਆਮ ਆਦਮੀ ਪਾਰਟੀ ਦੇ ਨੇ, ਜੇ ਇਹ ਸਹੀ ਚਲਾ ਰਹੇ ਨੇ ਤੇ ਗੁਰੂ ਹਰਸਹਾਇ ਦੇ ਵਿੱਚ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਉੱਥੇ ਪ੍ਰਧਾਨ ਜੀ ਕਿਹਨਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ?
ਦੇਖੋ ਜੀ, ਉੱਥੇ ਸਰਦਾਰ ਫੌਜਾ ਸਿੰਘ ਸਰਾਰੀ ਦਾ ਸੁਣਨ ਚ ਆ ਰਿਹਾ, ਮੈਨੂੰ ਬਹੁਤ ਕੱਲ ਦੇ ਕਾਲਾਂ ਆ ਰਹੀਆਂ ਹੈ ਕਿ ਲੋਕਾਂ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾਂਦਾ। ਤੇ ਮੇਰੀ ਅੱਜ ਤਾਂ ਉਹਨਾਂ ਨੂੰ ਬੇਨਤੀ ਹੈ।
ਪੱਖਪਾਤ ਕੀਤਾ ਜਾ ਰਿਹਾ ਉੱਥੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪੱਖਪਾਤ ਹੈ। ਕਈ ਕੰਬੋਜ ਬਰਾਦਰੀ ਦੇ ਜਿਹੜੇ ਪਿੰਡ ਨੇ, ਉਹਨਾਂ ਨੂੰ ਐਸਸੀ ਵੀ ਕਰਵਾਇਆ ਗਿਆ। ਉੱਥੇ ਹੁਣ ਜਿਹੜਾ ਮੇਨ ਗੱਲ ਹੈ, ਜਿੱਥੇ ਉਹ ਕਾਲ ਕਰਦੇ ਆ ਉਹਨੂੰ ਚੁੱਲ੍ਹਾ ਟੈਕਸ ਦਿੱਤਾ ਜਾਂਦਾ ਹੈ, ਦੂਜਿਆਂ ਨੂੰ ਚੁੱਲ੍ਹਾ ਟੈਕਸ ਜਿਹੜਾ ਨਹੀਂ ਦਿੱਤਾ ਜਾਂਦਾ। ਜੇ ਆਪਾਂ ਇੱਕ ਪਾਸੇ ਕਹਿੰਦੇ ਆ ਆਮ ਆਦਮੀ ਦੀ ਸਰਕਾਰ ਹੈ, ਜੇ ਆਮ ਆਦਮੀ ਦੀ ਸਰਕਾਰ ਹੈ ਤੇ ਧੱਕਾ ਕਿਉਂ? ਇੱਕ ਪਾਸੇ ਬਦਲਾਵ ਹੈ ਤੇ ਫਿਰ ਇਹ ਬਦਲਾਵ ਜਿਹੜਾ ਹੈ ਉਹ ਪਹਿਲਾਂ ਦੂਜੀਆਂ ਸਰਕਾਰਾਂ ਕਰਦੀਆਂ ਨੇ, ਅੱਜ ਫਿਰ ਜੇ ਉਹ ਵੀ ਕਰਨਗੇ ਤੇ ਬਦਲਾਵ ਇਹਨੂੰ ਨਹੀਂ ਸਮਝਿਆ ਜਾਏਗਾ। ਜੇ ਕਿਸੇ ਨੇ ਇਲੈਕਸ਼ਨ ਲੜਨਾ ਹੈ, ਉਹਨੂੰ ਅਧਿਕਾਰ ਹੈ। ਪਹਿਲੀ ਗੱਲ ਤਾਂ ਜਲਾਲਾਬਾਦ ਹਲਕੇ ਦੇ ਵਿੱਚ ਮੈਂ ਤਹਿ ਦਿਲੋਂ ਧੰਨਵਾਦ ਆ, ਮੈਂ ਕਿਸੇ ਪਾਰਟੀ ਨੂੰ ਸੰਬੰਧ ਨਹੀਂ ਕਰ ਰਿਹਾ, ਪਰ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਆ, ਗੋਲਡੀ ਕੰਬੋਜ ਦਾ, ਜਿਹੜਾ ਇੱਥੇ ਲੋਕਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਰਬਸੰਮਤੀਆਂ ਕਰਾ ਰਿਹਾ।
ਮੌਜੂਦਾ ਮਾਹੌਲ ਨੂੰ ਦੇਖ ਕੇ ਕਹਿ ਰਹੇ
ਤੇ ਇਹ ਗੁਰੂ ਹਰਸਹਾਇ 'ਚ ਵੀ, ਦੂਜੇ ਹਲਕਿਆਂ 'ਚ ਵੀ ਹੋਣੀਆਂ ਚਾਹੀਦੀਆਂ, ਕਿਉਂ ਨਹੀਂ ਕਰਾ ਰਹੇ? ਇਸ ਵਾਸਤੇ ਇਹ ਗੁੰਡਾ ਰਾਜ ਜਿਹੜਾ ਹੈ ਸਹੀ ਨਹੀਂ ਹੈ। ਹਰੇਕ ਨੂੰ ਅਧਿਕਾਰ ਹੈ, ਵੋਟ ਪਾਉਣੀ ਹੈ ਜਨਤਾ ਨੇ, ਜਿਹਨੂੰ ਉਹਨਾਂ ਨੇ ਚੁਣਨਾ ਸਰਪੰਚ ਉਹ ਬੰਦਾ ਹੀ ਬਣੇਗਾ, ਮੈਂਬਰ ਪੰਚਾਇਤ ਉਹ ਹੀ ਬਣੇਗਾ।
ਚੋਣਾਂ ਨੂੰ ਲੈ ਕੇ ਪ੍ਰਧਾਨ ਜੀ ਦੱਸਿਆ ਜਾ ਰਿਹਾ ਕਿ ਕੈਂਸਲ ਵੀ ਹੋ ਸਕਦੀਆਂ ਨੇ।
ਦੇਖੋ ਜੀ, ਬਿਲਕੁਲ ਸਹੀ ਹੈ, ਕੋਰਟ ਦੇ ਵਿੱਚ ਫੈਸਲਾ ਹੈ, ਮਾਣਯੋਗ ਸਤਿਕਾਰਯੋਗ ਜੋ ਕੋਰਟ ਫੈਸਲਾ ਕਰੇਗਾ, 99% ਜਿਹੜਾ ਹੈ ਉਹ ਚੋਣ ਜਿਹੜੀ ਹੈ ਬਿਲਕੁਲ ਰੱਦ ਹੋ ਸਕਦੀ ਹੈ।
ਕੀ ਅਸਲੀਅਤ ਹੈ ਗੱਲ?
ਸਟੇ ਹੋਣ ਜਾ ਰਿਹਾ ਹੈ। ਉਹਦੇ ਵਿੱਚ ਪ੍ਰੋਬਲਮ ਇਹ ਹੈ ਕਿ ਨਵੀਆਂ ਵੋਟਾਂ ਬਹੁਤ ਬਣੀਆਂ ਸੀ ਜਿਹੜੀਆਂ ਬਿਲਕੁਲ ਨਹੀਂ ਆਈਆਂ, ਤੇ ਪੁਰਾਣੀਆਂ ਵੋਟਾਂ ਜਿਹੜੀਆਂ ਕੱਟੀਆਂ ਗਈਆਂ ਸੀ, ਜਿਹੜੇ ਲੋਕਾਂ ਦੀ ਡੈਥ ਹੋ ਚੁੱਕੀ ਹੈ, ਉਹ ਅੱਜ ਤੋਂ 5, 7-7 ਸਾਲ, 10-10 ਸਾਲ ਵਾਲੇ ਜਿਹੜੇ ਜਿਹਨਾਂ ਦੀ ਡੈਥ ਹੋਈ ਉਹ ਵਿੱਚ ਹੀ ਅਜੇ ਵੀ ਚੱਲ ਰਹੀਆਂ।
ਸਮੇਂ ਦੀ ਵੀ ਗੱਲ ਕੀਤੀ ਗਈ ਹੈ ਕਿ ਸਮਾਂ ਵੀ ਥੋੜਾ ਦਿੱਤਾ ਗਿਆ।
ਦੇਖੋ, ਸਮਾਂ ਇੱਕ ਥੋੜਾ ਹੈ, ਇੱਕ ਉੱਤੋਂ ਜਿਹੜਾ ਸੀਜ਼ਨ ਹੈ ਬਿਲਕੁਲ ਨਜ਼ਦੀਕੀ ਹੈ। ਇਸ ਵਾਸਤੇ ਸਾਡੀ ਵੀ ਸਰਕਾਰ ਨੂੰ ਅਪੀਲ ਹੈ, ਜੇ ਕਰ ਸਕਦੇ ਨੇ ਤੇ ਜਲਦੀ ਤੋਂ ਜਲਦੀ ਜਿਹੜੀਆਂ ਨਵੀਆਂ ਵੋਟਾਂ ਉਹ ਇਸ਼ੂ ਕੀਤੀਆਂ ਜਾਣ, ਉਹਨਾਂ ਨੂੰ ਰੋਕਿਆ ਨਾ ਜਾਵੇ। ਕਈਆਂ ਬੰਦਿਆਂ ਦਾ ਉਹਦੇ 'ਚ ਨੁਕਸਾਨ ਹੈ। ਦੂਜਾ, ਧੱਕਾ ਨਹੀਂ ਹੋਣਾ ਚਾਹੀਦਾ। ਜਿਹਨੂੰ ਲੋਕ ਚਾਹੁੰਦੇ ਆ ਉਹ ਸਰਪੰਚ ਬਣ ਜੇ। ਜੇ ਲੋਕ ਚਾਹਣਗੇ ਸਰਪੰਚ ਬਣੇਗਾ ਤਾਂ ਕੰਮ ਉਹੀ ਕਰੇਗਾ। ਇੱਕ ਮੈਂ ਵੇਖਿਆ ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ, ਉਹਦੇ ਵਿੱਚ ਭਾਵੇਂ ਸਰਪੰਚ ਮੈਂ ਵੀ ਕਿਉਂ ਨਾ ਬਣ ਜਾ, ਅਗਰ ਮੈਂ 2 ਲੱਖ ਜਾਂ 5 ਲੱਖ ਜਾਂ 10 ਲੱਖ 20 ਲੱਖ ਦਿੱਤਾ ਹੈ ਤਾਂ ਮੈਂ ਕੰਮ ਤਾਂ ਨਹੀਂ ਕਰਾਂਗਾ, ਮੈਂ ਪਹਿਲਾਂ ਆਪਦੇ ਪੈਸੇ ਪੂਰੇ ਕਰਾਂਗਾ। ਉਹ ਜਿਹੜੀ ਬੋਲੀ ਹੈ ਉਹ ਨਹੀਂ ਹੋਣੀ ਚਾਹੀਦੀ, ਇਹ ਗਲਤ ਹੈ। ਜੇ ਕਿਸੇ ਨੂੰ ਅਧਿਕਾਰ ਹੈ, ਕੋਈ ਕੰਮ ਕਰਨਾ ਚਾਹੁੰਦਾ, ਸਵਾਰਥੀ ਬੰਦਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਸਾਡੇ ਪਿੰਡ ਵੀ ਜ਼ਿਆਦਾ ਜ਼ੋਰ ਲੱਗਿਆ ਹੋਇਆ ਸਰਬਸੰਮਤੀ ਤੇ। ਨੌਜਵਾਨ ਮੁੰਡੇ ਜਿਹੜੇ ਆ ਉਹ ਸਾਰੇ ਚਾਹੁੰਦੇ ਸਰਬਸੰਮਤੀ ਹੋ ਜੇ। ਮੈਂ ਵੀ ਕਹਿੰਦਾ ਹੋ ਜਾਵੇ, ਚੰਗੀ ਗੱਲ ਹੈ। ਉਹਦੇ ਵਿੱਚ ਅਸੀਂ ਵੀ ਚਾਹਵਾਨ ਸੀਗੇ, ਪਰ ਅਸੀਂ ਰਾਤ ਇਹ ਅਨਾਉਂਸ ਕੀਤਾ ਜੇ ਸਰਬਸੰਮਤੀ ਹੁੰਦੀ ਹੈ, ਅੱਧੇ ਨਾਲੋਂ ਜ਼ਿਆਦਾ ਪਿੰਡ ਮੇਰੇ ਨਾਲ ਸਹਿਮਤ ਸੀਗਾ, ਪਰ ਮੈਂ ਕਿਸਾਨ ਯੂਨੀਅਨ ਦੀ ਸੇਵਾ ਕਰ ਰਿਹਾ, ਮੈਂ ਨਹੀਂ ਚਾਹੁੰਦਾ ਸੀਗਾ ਵੀ ਇਲੈਕਸ਼ਨ ਲੜਿਆ ਜਾਵੇ। ਮੈਂ ਕਹਿੰਦਾ ਜੇ ਬੰਦਾ ਕੋਈ ਕੰਮ ਕਰਨ ਵਾਲਾ ਇਸ ਪਾਸੇ ਲੱਗਿਆ ਤੇ ਸਾਰਿਆਂ ਨੂੰ ਸਹਿਮਤੀ ਕਰ ਲੈਣੀ ਚਾਹੀਦੀ ਹੈ। ਅਸੀਂ ਰਾਤ ਵੀ ਮੈਂ ਇਹ ਮਸਲਾ ਚੱਕਿਆ ਸੀਗਾ, ਅਗਰ ਸਰਬਸੰਮਤੀ ਹੁੰਦੀ ਹੈ ਮੈਂ ਇਲੈਕਸ਼ਨ ਨਹੀਂ ਲੜਾਂਗਾ। ਹੁਣ ਵੀ ਇਹ ਗੱਲ ਕਹਿ ਰਿਹਾ, ਜੇ ਸਰਬਸੰਮਤੀ ਹੁੰਦੀ ਹੈ ਪਿੰਡ ਦੇ ਵਿੱਚ ਤੇ ਫਿਰ ਸਾਡੇ ਵੱਲੋਂ ਇਲੈਕਸ਼ਨ ਜਿਹੜਾ ਨਹੀਂ ਲੜਿਆ ਜਾਏਗਾ। ਤੇ ਸਾਰਿਆਂ ਨੂੰ ਸਤਿਕਾਰਯੋਗ ਸਾਰੇ ਵੀਰਾਂ ਨੂੰ
ਪ੍ਰਧਾਨ ਜੀ, ਜਲਾਲਾਬਾਦ ਹਲਕੇ ਦੀ ਗੱਲ ਕਰੀਏ ਤਾਂ ਲਗਾਤਾਰ ਹੀ ਡੇਲੀ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ। ਹੋਰ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲਾਲਾਬਾਦ ਹਲਕੇ ਨੂੰ ਦੇਖ ਕੇ?
ਬਹੁਤ ਬਹੁਤ ਧੰਨਵਾਦ। ਕਈ ਪਿੰਡ ਮੈਂ ਇਹੋ ਜਿਹੇ ਵੇਖੇ ਹੈ ਜਿੱਥੇ ਅੱਜ ਤੱਕ ਸਰਬਸੰਮਤੀ ਦਾ ਨਾਂ ਨਹੀਂ ਸੀਗਾ, ਪਰ ਉੱਥੇ ਸਰਬਸੰਮਤੀ ਹੋਈ ਹੈ। ਇਸ ਵਾਸਤੇ ਮੇਰੀ ਤਾਂ ਲੋਕਾਂ ਨੂੰ ਅਪੀਲ ਹੈ ਵੀ ਸਾਡੀ ਜਿਹੜੀਆਂ ਲੱਕ ਬੈਠੇ ਅਸੀਂ ਜਿੱਥੇ ਭਰਾ ਬੰਦੀ ਹੈ, ਚਾਹੇ ਉੱਥੇ ਕੋਈ ਵੀ ਬਰਾਦਰੀ ਦਾ, ਤੇ ਅਸੀਂ ਬੜਾ ਵਧੀਆ ਜੁੜ ਕੇ ਬੈਠੇ ਹਾਂ, ਰਲ ਕੇ ਬੈਠੇ ਹਾਂ। ਵਾਰੀਆਂ ਬੰਨ੍ਹ ਲੈਣੀ ਚਾਹੀਦੀ ਨਾਲ। ਪੀਰ ਮੁਹੰਮਦ ਹੈ, ਸੰਨ 47 ਤੋਂ ਲੈ ਕੇ ਉੱਥੇ ਇਲੈਕਸ਼ਨ ਨਹੀਂ ਕਹਿੰਦੇ ਹੋਇਆ, ਸੁਣਨ ਚ ਆਇਆ, ਅੱਜ ਤੱਕ ਨਹੀਂ ਹੋਇਆ।
ਹੁਣ ਵੀ ਉੱਥੇ ਸਰਬਸੰਮਤੀ ਹੋਈ ਹੈ, ਨਾਲ ਛੱਪੜੀ ਵਾਲਾ, ਕਈ ਪਿੰਡ ਗਿਣਾਈਏ ਤਾਂ ਬਹੁਤ ਪਿੰਡ ਨੇ ਹਲਕੇ ਜਲਾਲਾਬਾਦ ਦੇ ਖਾਸ ਕਰਕੇ। ਸਰਬਸੰਮਤੀ ਕਰ ਲੈਣੀ ਚਾਹੀਦੀ ਹੈ ਤਾਂ ਜੋ ਸਾਡਾ ਜਿਹੜਾ ਪਿਆਰ ਸਤਿਕਾਰ ਇਸੇ ਤਰ੍ਹਾਂ ਬਣਿਆ ਰਵੇ। ਵੋਟ ਦਾ ਅਧਿਕਾਰ ਹਰੇਕ ਨੂੰ, ਵੋਟ ਪਾਉਣ ਦਾ ਵੀ ਅਧਿਕਾਰ ਹੋਣਾ ਚਾਹੀਦਾ, ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੋਣਾ ਚਾਹੀਦਾ ਹੈ। ਪਰ ਇੱਕ ਮੇਰੀ ਬੇਨਤੀ ਇਹ ਹੈ ਵੀ ਜਿਹੜੇ ਵੀਰ ਪੜ੍ਹੇ ਲਿਖੇ, ਸਮਝਦਾਰ, ਸੂਝਵਾਨ ਨੇ, ਜਿਹੜੇ ਕੰਮ ਨੂੰ ਕਰ ਸਕਦੇ ਆ, ਉਹ ਹੀ ਇਸ ਪਾਸੇ ਜਾਣ, ਨਾ ਕਿ ਸਰਪੰਚ ਬਣ ਕੇ ਤੇ ਕੱਲ੍ਹ ਨੂੰ ਗੇਟ ਬੰਦ ਹੋਵੇ, ਕੋਈ ਪੁੱਛੇ ਨਾ, ਇਹ ਵੀ ਸਹੀ ਨਹੀਂ ਹੈਗਾ। ਮੈਂ ਇੰਨੀਆਂ ਕੁ ਬੇਨਤੀਆਂ ਕਰਾਂਗਾ ਦੁਬਾਰਾ ਫਿਰ ਅਪੀਲ ਦੇ ਰਾਹੀਂ ਵੀ ਸਾਰੇ ਰਲ ਕੇ ਚੱਲੋ। ਤੇ ਫੌਜਾ ਸਿੰਘ ਸਰਾਰੀ ਨੂੰ ਵੀ ਮੇਰੀ ਬੇਨਤੀ ਹੈ ਵੀ ਸਿਆਣਾ ਬਣ ਜਾ, ਕਿਤੇ ਇਹ ਨਾ ਹੋਵੇ ਅਗਲੇ ਇਲੈਕਸ਼ਨ ਵਿੱਚ ਤੈਨੂੰ ਪ੍ਰੋਬਲਮ ਆਵੇ। ਇਹ ਕੰਮ ਨਾ ਕਰੋ। ਜਿਹੜੇ ਉੱਥੇ ਸਰਟੀਫਿਕੇਟ ਆ, ਚੁੱਲ੍ਹਾ ਟੈਕਸ ਨੇ, ਉਹ ਸਾਰਿਆਂ ਨੂੰ ਦੇਣੇ ਚਾਹੀਦੇ ਆ, ਸਾਰਿਆਂ ਦਾ ਅਧਿਕਾਰ ਹੈ। ਵੋਟ ਪਾਉਣੀ ਨਾ ਪਾਉਣੀ ਇਹ ਲੋਕਾਂ ਦਾ ਅਧਿਕਾਰ ਹੈ। ਇਸ ਵਾਸਤੇ ਇਹ ਗੁੰਡਾ ਰਾਜ ਜਿਹੜਾ ਸਹੀ ਨਹੀਂ ਹੈ।
ਸੋ ਗੱਲਬਾਤ ਕੀਤੀ ਆ, ਪਹਿਲਾਂ ਸਾਬਕਾ ਸਰਪੰਚ ਨਾਲ ਕੀਤੀ ਆ ਤੇ ਹੁਣ ਕਿਸਾਨ ਯੂਨੀਅਨ ਦੇ ਪ੍ਰਧਾਨ ਜੋਗਾ ਸਿੰਘ ਭੋਡੀਪੁਰ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਲਾਲਾਬਾਦ ਹਲਕੇ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਇਹ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਇੱਥੇ ਜਿਹੜਾ ਨਹੀਂ ਦਿਸ ਰਿਹਾ। ਤਾਂ ਗੁਰੂ ਹਰਸਹਾਏ ਹਲਕੇ ਦੀ ਉਹਨਾਂ ਨੇ ਖਾਸ ਗੱਲ ਕੀਤੀ ਹੈ, ਕਿਉਂਕਿ ਉੱਥੇ ਜਿਹੜਾ ਦੱਸਿਆ ਜਾ ਰਿਹਾ ਕਿ ਚੁੱਲ੍ਹਾ ਟੈਕਸ ਤੇ ਹੋਰ ਕੋਈ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਡਾਕੂਮੈਂਟ ਚਾਹੀਦੇ ਨੇ, ਉਹ ਹੀ ਨਹੀਂ ਦਿੱਤੇ ਜਾ ਰਹੇ। ਸਿਰਫ ਸਿਫਾਰਿਸ਼ ਵਾਲਿਆਂ ਨੂੰ ਜਿਹੜਾ ਉਹ ਡਾਕੂਮੈਂਟ ਦਿੱਤੇ ਜਾ ਰਹੇ ਨੇ, ਚੁੱਲ੍ਹਾ ਟੈਕਸ ਵੀ ਸਿਫਾਰਿਸ਼ ਵਾਲਿਆਂ ਨੂੰ ਦਿੱਤਾ ਜਾ ਰਿਹਾ। ਪਰ ਜਲਾਲਾਬਾਦ ਦੇ ਵਿੱਚ ਮਾਹੌਲ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੱਲ ਰਿਹਾ। ਤਾਂ ਬਣੇ ਰਹੋ Azz News24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।
ਚੱਲ ਠੀਕ ਹੈ। ਮੈਂ।